ਕੀ ਮੰਗਾਂ ਨੇ ਅੱਜ ਲੈ ਕੇ ਬੈਠੇ?
ਮੈਂ ਨਾਇਬ ਸਿੰਘ, ਬਲਾਕ ਪ੍ਰਧਾਨ ਸਾਦਿਕ, ਜ਼ਿਲ੍ਹਾ ਫਰੀਦਕੋਟ। ਅੱਜ ਪੁਲਿਸ ਪ੍ਰਸ਼ਾਸਨ ਦੇ ਵਿਰੋਧ ਦੇ ਵਿੱਚ ਇਹ ਧਰਨਾ ਦਿੱਤਾ ਜਾ ਰਿਹਾ ਹੈ 22 ਤਰੀਕ ਨੂੰ, ਕਿਉਂਕਿ ਸਾਡੀਆਂ ਤਿੰਨ ਚਾਰ ਮਸਲੇ ਹੈ। ਜਿਵੇਂ ਰੁਲਦੂ ਸਿੰਘ ਲੰਬਵਾਲੀ ਤੋਂ ਹੈ ਸਾਡਾ, ਉਹਦੀ ਜ਼ਮੀਨ ਤੇ ਇੱਕ ਨਾਲ ਲੱਗਦੇ ਪੈਟਰੋਲ ਪੰਪ ਵਾਲੇ ਨੇ ਕਬਜ਼ਾ ਕਰ ਰੱਖਿਆ ਹੈ। ਉਹ 4 ਮਰਲੇ ਜਗ੍ਹਾ ਹੈ ਉਹਦੀ, ਜਿਹੜੀ ਸੜਕ ਦੇ ਉੱਪਰ ਹੈ, ਬਹੁਤ ਕੀਮਤੀ ਜਗ੍ਹਾ ਹੈ। ਉਲਟਾ ਉਹਨਾਂ ਦਾ ਹੱਕ ਦਿਵਾਉਣ ਵਾਸਤੇ ਮਿਣਤੀ ਦੇ ਵਿੱਚੋਂ ਪਤਾ ਲੱਗ ਗਿਆ ਵੀ ਜ਼ਮੀਨ ਇਹਦੀ ਹੈ, ਪਰ ਫਿਰ ਵੀ ਪ੍ਰਸ਼ਾਸਨ ਨੇ, ਪੁਲਿਸ ਪ੍ਰਸ਼ਾਸਨ ਨੇ ਉਲਟਾ ਉਸੇ ਤੇ ਹੀ ਪਰਚਾ ਦਰਜ ਕਰਤਾ। ਇੱਕ ਸਾਡੀ ਹੈਗੀ ਹੈ ਵਿਪਨਜੀਤ ਸਿੰਘ, ਸਾਡਾ ਬਲਾਕ ਪ੍ਰਧਾਨ ਕੋਟਕਪੂਰਾ, ਉਸ ਦੇ ਪਿੰਡ ਦੇ ਵਿੱਚ ਕੋਈ ਬੰਦਾ ਜ਼ਮੀਨ ਦੱਬੀ ਬੈਠਾ ਹੈ ਗੁਰਦੁਆਰਾ ਸਾਹਿਬ ਦੀ। ਜਿੱਦੇ ਨਗਰ ਕੀਰਤਨ ਕੱਢਿਆ ਜਾ ਰਿਹਾ ਸੀ, ਕਿਸੇ ਗੱਲ ਤੋਂ ਉੱਥੇ ਤੂੰ ਤੂੰ ਮੈਂ ਮੈਂ ਹੋਈ ਔਰ ਉਹਦੇ ਭਰਾ ਦੇ ਬਹੁਤ ਖਤਰਨਾਕ ਸੱਟਾਂ ਵੱਜੀਆਂ, ਜਿਨ੍ਹਾਂ ਨੂੰ ਫਰੀਦਕੋਟ ਤੋਂ ਏਮਜ਼ ਦੇ ਵਿੱਚ ਰੈਫਰ ਕਰਨਾ ਪਿਆ। ਅੱਜ ਤੱਕ ਪੁਲਿਸ ਪ੍ਰਸ਼ਾਸਨ ਨੇ ਉਹਨਾਂ ਦੇ ਉੱਪਰ ਵੀ ਨਾ ਤਾਂ ਪਰਚਾ ਦਰਜ ਕੀਤਾ ਹੈ ਤੇ ਨਾ ਹੀ ਉਹਨਾਂ ਦੀ ਸੁਣਵਾਈ ਕੋਈ ਹੋਈ ਹੈ। ਇਸੇ ਤਰ੍ਹਾਂ ਸਾਦਿਕ ਬਲਾਕ ਦੇ ਪਿੰਡ ਵਿੱਚ ਹੈ ਮਮਾਰਾ, ਮਮਾਰਾ ਪਿੰਡ ਹੈ, ਉਸ ਪਿੰਡ ਦਾ ਸਰਦਾਰ ਸੂਬਾ ਸਿੰਘ, ਉਹਨਾਂ ਦਾ ਹੀ ਰਿਸ਼ਤੇਦਾਰ ਇੱਕ, ਉਹਦੇ ਜਿੱਦਾਂ ਕਾਂਗਰਸ ਦੇ ਪ੍ਰਧਾਨ ਦੀ ਚੋਣ ਹੋ ਰਹੀ ਸੀਗੀ, ਉਹਦੇ ਗਲ ਪਿਆ, ਉਹਦੇ ਕਕਾਰਾਂ ਦੀ ਬੇਅਦਬੀ ਕੀਤੀ, ਉਹਨੂੰ ਕੁੱਟਮਾਰ ਕੀਤੀ। ਬਜ਼ੁਰਗ ਬੰਦਾ ਹੈ 80-85 ਸਾਲ ਦਾ ਔਰ ਇੱਕ 45-50 ਸਾਲ ਦਾ ਬੰਦਾ ਜਿਹੜਾ ਪੁਲਿਸ ਦਾ ਟਾਊਟ ਹੈ, ਉਸ ਤੇ ਨਾ ਤਾਂ ਪੁਲਿਸ ਨੇ ਅੱਜ ਤੱਕ ਪਰਚਾ ਦਰਜ ਕੀਤਾ ਹੈ। ਵਲਾਹ ਬਣਾਈ ਜਾਂਦੀ ਹੈ, ਕੱਲ੍ਹ ਨੂੰ ਪਰਸੋਂ, ਕੱਲ੍ਹ ਨੂੰ ਪਰਸੋਂ। 2 ਸਾਲ ਤੋਂ ਲੈ ਕੇ, 4 ਮਹੀਨਿਆਂ ਤੋਂ ਲੈ ਕੇ 2 ਸਾਲ ਇਹ ਅਲੱਗ-ਅਲੱਗ ਕੇਸਾਂ ਦੇ ਟਾਈਮ ਹੋ ਗਿਆ, ਪਰ ਪ੍ਰਸ਼ਾਸਨ ਸੁਣ ਨਹੀਂ ਰਿਹਾ, ਜਿਹਦੇ ਕਰਕੇ ਅੱਜ ਐਸਐਸਪੀ ਦਫ਼ਤਰ ਫਰੀਦਕੋਟ ਵਿੱਚ ਧਰਨਾ ਦਿੱਤਾ ਜਾ ਰਿਹਾ।
ਕਿੰਨੇ ਚਿਰ ਦਾ ਧਰਨਾ, ਕੋਈ ਅਣਮਿੱਥਾ ਕੀ ਹੈ?
ਇਹ ਅਣਮਿੱਥੇ ਸਮੇਂ ਦਾ ਧਰਨਾ ਹੈ। ਜਿੰਨਾ ਚਿਰ ਸਾਡੇ ਮਸਲੇ ਹੱਲ ਨਹੀਂ ਹੁੰਦੇ, ਸਾਨੂੰ ਵਿਸ਼ਵਾਸ ਨਹੀਂ ਦਿਵਾਇਆ ਜਾਂਦਾ, ਓਨਾ ਚਿਰ ਇਹ ਚੱਲਦਾ ਰਹੂਗਾ। ਜੇ ਅੱਜ ਅਧਿਕਾਰੀਆਂ ਦੇ ਨਾਲ ਦੋ ਵਾਰੀ ਮੀਟਿੰਗ ਹੋ ਗਈ, ਪਰ ਗੱਲ ਬੇਸਿੱਟਾ ਰਹੀ ਹੈ।
ਕੋਈ ਅਧਿਕਾਰੀ ਆਇਆ ਤੁਹਾਡੀ ਸੁਣਨ ਵਾਸਤੇ?
ਤੇ ਹੁਣ ਜੇ ਉਹ ਸਾਨੂੰ ਪ੍ਰੋਪਰ ਵਿਸ਼ਵਾਸ ਦਿਵਾਉਂਦੇ ਵੀ ਇੰਨੇ ਦਿਨਾਂ ਦੇ ਵਿੱਚ ਅਸੀਂ ਮਸਲਾ ਹੱਲ ਕਰ ਦਿਆਂਗੇ, ਓਨੇ ਦਿਨ ਫਿਰ ਅਸੀਂ ਵੇਟ ਕਰਕੇ ਦੁਬਾਰਾ ਫਿਰ ਅਣਮਿੱਥੇ ਸਮੇਂ ਦਾ ਧਰਨਾ ਲਾਵਾਂਗੇ, ਜੇ ਅੱਜ ਮਸਲਾ ਕੁਛ ਨਾ ਕਿਸੇ ਹੱਦ ਤੇ ਜਾਂਦਾ ਹੈ ਤਾਂ, ਨਹੀਂ ਤਾਂ ਇਹ ਸਾਡਾ ਧਰਨਾ ਲਗਾਤਾਰ ਚੱਲੂਗਾ।